ਆਪਣੇ ਆਪ ਨੂੰ ਕੱਟੜ ਇਮਾਨਦਾਰ ਅਖਵਾਉਣ ਵਾਲੀ ਭਗਵੰਤ ਸਿੰਘ ਮਾਨ ਦੀ ਸਰਕਾਰ ਦਾ ਇੱਕ ਹੋਰ ਕਾਰਾ ਸਾਹਮਣੇ ਆਇਆ ਹੈ ਕਿ ਇੱਕ ਭ੍ਰਿਸ਼ਟਾਚਾਰ ਦੇ ਦੋਸ਼ਾਂ ਦਾ ਸਾਹਮਣਾ ਕਰ ਰਹੇ ਮੋਟਰ ਵਹੀਕਲ ਇੰਸਪੈਕਟਰ ਨੂੰ ਮਾਨ ਸਰਕਾਰ ਨੇ ਕਾਰਵਾਈ ਤਾਂ ਕੀ ਕਰਨੀ ਸੀ, ਉਲਟਾ 4 ਜ਼ਿਲ੍ਹਿਆਂ ਦੀ ਜ਼ਿੰਮੇਵਾਰੀ ਦੇ ਦਿੱਤੀ ਹੈ। ਜਿਸ ਮੋਟਰ ਵਹੀਕਲ ਇੰਸਪੈਕਟਰ ਕੋਲ ਇੱਕ ਜ਼ਿਲ੍ਹੇ ਦੀ ਜ਼ਿੰਮੇਵਾਰੀ ਹੁੰਦੀ ਹੈ ਤੇ ਉਹਦੇ ਵਿੱਚ ਵੀ ਪਟਿਆਲਾ ਰੇਂਜ ਦੀ ਜਿਹੜੀ ਹੈ ਵਿਜੀਲੈਂਸ ਦੀ ਟੀਮ ਉਹਨਾਂ ਨੂੰ ਰੰਗੇ ਹੱਥੀਂ ਰਿਸ਼ਵਤ ਲੈਂਦਿਆਂ ਫੜ ਲੈਂਦੀ ਹੈ, ਤਾਂ ਮਾਨ ਸਰਕਾਰ ਇਹ ਦਸੰਬਰ 2024 ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਰੰਗੇ ਹੱਥੀਂ ਫੜਿਆ ਜਾਂਦਾ ਹੈ। ਤਾਂ ਮਾਨ ਸਰਕਾਰ ਨੇ ਹੁਣ ਉਹਨਾਂ ਨੂੰ ਗਿਫਟ ਦਿੰਦਿਆਂ, ਭ੍ਰਿਸ਼ਟਾਚਾਰੀ ਅਫਸਰ ਨੂੰ ਗਿਫਟ ਦਿੰਦਿਆਂ 4 ਜ਼ਿਲ੍ਹਿਆਂ ਦਾ ਚਾਰਜ ਦੇ ਦਿੱਤਾ ਹੈ। ਜਾਣਕਾਰੀ ਲਈ ਦੱਸ ਦਈਏ ਕਿ ਫਿਰੋਜ਼ਪੁਰ ਵਿਖੇ ਜਿਹੜੇ ਮੋਟਰ ਵਹੀਕਲ ਇੰਸਪੈਕਟਰ ਹੁਣ ਤਾਇਨਾਤ ਕੀਤੇ ਗਏ ਨੇ, ਉਹਨਾਂ ਤੇ 2 ਦਸੰਬਰ 2014 ਦੇ 24 ਦੇ ਵਿੱਚ 14,000 ਰੁਪਏ ਰਿਸ਼ਵਤ ਲੈਂਦਿਆਂ ਉਹਨਾਂ ਨੂੰ ਰੰਗੇ ਹੱਥੀਂ ਕਾਬੂ ਕੀਤਾ ਗਿਆ ਸੀ। ਉਲਟਾ ਉਹਨਾਂ ਤੇ ਇੱਕ ਵੱਡੀ ਕਾਰਵਾਈ ਤਾਂ ਕੀ ਕਰਨੀ ਸੀ, ਉਹਨਾਂ ਨੂੰ ਖੂੰਜੇ ਤਾਂ ਕੀ ਲਾਉਣਾ ਸੀ, ਮਾਨ ਸਰਕਾਰ ਨੇ ਉਹਨਾਂ ਨੂੰ ਫਿਰੋਜ਼ਪੁਰ ਦੇ ਵਿੱਚ ਨਿਯੁਕਤ ਕਰ ਦਿੱਤਾ ਗਿਆ MVI ਦੇ ਤੌਰ ਦੇ ਉੱਤੇ, ਤੇ ਨਾਲ ਹੀ ਉਹਨਾਂ ਨੂੰ ਫਰੀਦਕੋਟ, ਫਾਜ਼ਿਲਕਾ ਤੇ ਸ਼੍ਰੀ ਮੁਕਤਸਰ ਸਾਹਿਬ ਦਾ ਵਾਧੂ ਚਾਰਜ ਦਿੱਤਾ ਗਿਆ। ਇੱਥੇ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਇਹਨਾਂ ਜ਼ਿਲ੍ਹਿਆਂ ਦਾ ਕੰਮ ਦੇਖ ਰਹੇ MVI ਨੂੰ 2025 ਵਿੱਚ ਫਰੀਦਕੋਟ ਦੀ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਸੀ। ਇਹ ਖਬਰ ਲੱਗੀ ਹੈ ਫਿਰੋਜ਼ਪੁਰ ਤੋਂ, ਲਗਾਈ ਹੈ ਅਜੀਤ ਦੇ ਪੱਤਰਕਾਰ ਗੁਰਿੰਦਰ ਸਿੰਘ ਨੇ, ਤੇ ਉਹਨਾਂ ਨੇ ਇਹ ਦਾਅਵਾ ਕੀਤਾ ਕਿ ਜਿਹੜੇ MVI ਨੂੰ ਪਹਿਲਾਂ ਹੀ ਵਿਜੀਲੈਂਸ ਨੇ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਫੜਿਆ, ਉਸ ਨੂੰ ਖੂੰਜੇ ਤਾਂ ਕੀ ਲਾਉਣਾ ਸੀ, ਉਸ ਤੇ ਕਾਰਵਾਈ ਸਖਤ ਤਾਂ ਕੀ ਕਰਨੀ ਸੀ, ਉਲਟਾ ਉਸ ਨੂੰ 4 ਜ਼ਿਲ੍ਹਿਆਂ ਦਾ ਚਾਰਜ ਦੇ ਦਿੱਤਾ। ਇਹ ਫਿਰ ਕਿਹੜੀ ਭ੍ਰਿਸ਼ਟਾਚਾਰ ਖਿਲਾਫ ਕਾਰਵਾਈ ਹੈ? ਇਸੇ ਤੋਂ ਪਹਿਲਾਂ ਕਈ ਘਟਨਾਵਾਂ ਵਾਪਰੀਆਂ। ਇੱਕ ਦੋ AIG ਜਾਂ ਕਹਿ ਲਈਏ ਕਿ SSP rank ਦੇ ਤੇ ਇੱਕ ADGP rank ਦੇ ਅਧਿਕਾਰੀ, ਜਿਹੜੇ ਕਿ ਵਿਜੀਲੈਂਸ ਦੇ ਮੁਖੀ ਵੀ ਸਨ, ਤੇ ਦੋ ਵਿਜੀਲੈਂਸ ਦੇ ਜਿਹੜੇ ਹੈ ਉਹ SSP ਸਨ, ਉਹਨਾਂ ਤੇ ਕਾਰਵਾਈ ਕੀਤੀ ਗਈ ਸੀ। ਬਾਅਦ ਦੇ ਵਿੱਚ ADGP ਨੂੰ ਤਾਂ ਹਾਲੇ ਵੀ ਬਹਾਲ ਨਹੀਂ ਕੀਤਾ, ਪਰ ਦੋਨਾਂ ਅਫਸਰਾਂ ਨੂੰ ਬਹਾਲ ਕਰਕੇ ਬਿਕਰਮ ਸਿੰਘ ਮਜੀਠੀਆ ਦਾ ਕੇਸ ਦੇ ਦਿੱਤਾ ਸੀ ਇੱਕ ਅਫਸਰ ਨੂੰ ਉਹਨਾਂ ਚੋਂ। ਤਾਂ ਇਸੇ ਤਰੀਕੇ ਦੇ ਨਾਲ ਭ੍ਰਿਸ਼ਟਾਚਾਰੀਆਂ ਦੇ ਉੱਤੇ ਕਾਰਵਾਈ ਕਰਕੇ ਬਾਅਦ ਦੇ ਵਿੱਚ ਮਾਨ ਸਰਕਾਰ ਉਹਨਾਂ ਨੂੰ ਤੋਹਫੇ ਵੀ ਦਿੰਦੀ ਹੈ। ਆਪਣੇ ਹੀ ਮੰਤਰੀ ਵਿਜੇ ਸਿੰਗਲਾ, ਜਿਨ੍ਹਾਂ ਦੇ ਉੱਤੇ ਖੁਦ ਮੁੱਖ ਮੰਤਰੀ ਨੇ ਕਿਹਾ ਕਿ ਮੇਰੇ ਕੋਲੇ ਆਡੀਓ ਆਈ ਹੈ, ਤੇ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਆ ਰਿਪੋਰਟ ਪੇਸ਼ ਕਰ ਦਿੱਤੀ ਗਈ ਕਿ ਉਹਨਾਂ ਤੇ ਹੁਣ ਕੋਈ ਕਾਰਵਾਈ ਨਹੀਂ ਕਰਵਾਉਣੀ। ਭਗਵੰਤ ਸਿੰਘ ਮਾਨ ਨੇ ਉਹ ਤੇ ਤਰਕ ਦਿੰਦਿਆਂ ਕਿਹਾ ਕਿ ਉਹਨਾਂ ਦੀ ਆਡੀਓ ਮੈਚ ਨਹੀਂ ਹੋਈ ਫੋਰੈਂਸਿਕ ਦੇ ਵਿੱਚ। ਤਾਂ ਫਿਰ ਤੁਸੀਂ ਕਰ ਕੀ ਰਹੇ ਸੀ? ਕੀ ਤੁਸੀਂ ਕਿਸੇ ਦੀ ਭੇਜੀ ਆਡੀਓ ਬਿਨਾਂ ਤੱਥਾਂ ਦੀ ਜਾਂਚ ਕੀਤੇ ਸਿੱਧਾ ਹੀ ਪਰਚਾ ਕਰਵਾ ਦਿੱਤਾ ਸੀ? ਉਦੋਂ ਤੁਹਾਨੂੰ ਕਿਉਂ ਨਹੀਂ ਪਤਾ ਲੱਗਿਆ ਕਿ ਇਹ ਆਡੀਓ ਸਹੀ ਨਹੀਂ ਹੈ? ਤੇ ਫਿਰ ਜਿਹੜੇ ਬੰਦੇ ਨੇ ਤੁਹਾਨੂੰ ਇਹ ਆਡੀਓ ਭੇਜੀ ਸੀ, ਕੀ ਉਹਦੇ ਤੇ ਕਾਰਵਾਈ ਕਰਾਉਂਗੇ ਕਿ ਤੁਹਾਡੀ ਵਜ੍ਹਾ ਨਾਲ ਸਾਡੇ ਇੱਕ ਮੰਤਰੀ ਦਾ ਕਰੈਕਟਰ ਖਤਮ ਹੋਇਆ, ਉਹਦੇ ਚਰਿੱਤਰ ਦੇ ਉੱਤੇ ਸਵਾਲ ਉੱਠੇ ਆ? ਪਰ ਨਹੀਂ, ਇੱਥੇ ਸਵਾਲ ਇਹੀ ਖੜਾ ਹੁੰਦਾ ਹੈ ਕਿ ਕੀ ਇਹ ਸਭ ਕੁਝ ਲੋਕਾਂ ਦੇ ਵਿੱਚ ਹਵਾ ਬਣਾਉਣ ਲਈ ਜਾਂ ਲੋਕਾਂ ਤੇ ਇੱਕ ਪ੍ਰਭਾਵ ਪਾਉਣ ਲਈ ਕੀਤਾ ਜਾ ਰਿਹਾ ਹੈ। ਅਸਲ ਦੇ ਵਿੱਚ ਕਾਰਵਾਈਆਂ ਹੋ ਨਹੀਂ ਰਹੀਆਂ। ਮੋਟਰ ਵਹੀਕਲ ਇੰਸਪੈਕਟਰ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ ਕਿ ਜਿਹੜੀਆਂ ਕਮਰਸ਼ੀਅਲ ਵਾਹਨ ਆ, ਉਹਨਾਂ ਦੀ ਪਾਸਿੰਗ ਉਹਨੇ ਕਰਨੀ ਹੁੰਦੀ ਹੈ, ਉਹਨਾਂ ਨੂੰ ਸਰਟੀਫਿਕੇਟ ਉਹਨੇ ਜਾਰੀ ਕਰਨਾ ਹੁੰਦਾ ਹੈ। ਤੇ ਮੋਟਰ ਵਹੀਕਲ ਇੰਸਪੈਕਟਰ ਦੀ ਜਿਸ ਤਰੀਕੇ ਦੇ ਨਾਲ ਇੱਕ ਜਗ੍ਹਾ ਉਹ ਬੰਦਾ ਰਿਸ਼ਵਤ ਲੈਂਦਾ ਫੜਿਆ ਜਾਂਦਾ ਹੈ ਤੇ ਉਹਨੂੰ ਬਾਅਦ ਦੇ ਵਿੱਚ 4-4 ਜ਼ਿਲ੍ਹੇ ਦਿੱਤੇ ਜਾਂਦੇ ਆ, ਤਾਂ ਫਿਰ ਇਹਦਾ ਮਤਲਬ ਹੈ ਕਿ ਉਹਨੂੰ ਇਹ 4 ਜ਼ਿਲ੍ਹੇ ਦੇਣ ਪਿੱਛੇ ਕਾਰਨ ਵੀ ਪੁੱਛਿਆ ਜਾਣਾ ਚਾਹੀਦਾ ਹੈ। ਤੇ 4 ਜ਼ਿਲ੍ਹਿਆਂ ਦੇ ਵਿੱਚੋਂ ਜਿਹੜਾ ਬੰਦਾ ਇੱਕ ਜ਼ਿਲ੍ਹੇ ਦੇ ਵਿੱਚੋਂ ਪੈਸੇ ਲੈਂਦਾ ਹੈ ਤੇ ਹੁਣ 4 ਜ਼ਿਲ੍ਹਿਆਂ 'ਚ ਤਾਂ ਮੋਟੀ ਕਮਾਈ ਕਰੇਗਾ, ਉਹਨੂੰ ਜਿਹਦੇ ਇੱਕ ਵਾਰ ਮੂੰਹ ਨੂੰ ਖੂਨ ਲੱਗ ਜਾਵੇ, ਕੀ ਗਾਰੰਟੀ ਹੈ ਵੀ ਉਹ ਬੰਦਾ ਇਹ ਚੀਜ਼ ਨੂੰ ਨਹੀਂ ਕਰੇਗਾ? ਤਾਂ ਇੱਥੇ ਸਵਾਲ ਇਹੀ ਖੜਾ ਹੁੰਦਾ ਹੈ ਕਿ ਫਿਰ ਕਿਹੜੇ ਭ੍ਰਿਸ਼ਟਾਚਾਰੀਆਂ ਖਿਲਾਫ ਕਾਰਵਾਈ ਹੋ ਰਹੀ ਹੈ? ਪੋਸਟਰ ਬਣਾਉਣ ਲਈ, ਸੋਸ਼ਲ ਮੀਡੀਆ ਤੇ ਪਾਉਣ ਲਈ, ਮੀਡੀਆ 'ਚ ਚਰਚਾ ਕਰਾਉਣ ਲਈ ਕੀ ਸਿਰਫ ਇੰਨੀ ਕੁ ਕਾਰਵਾਈ ਹੁੰਦੀ ਹੈ? ਤੇ ਬਾਅਦ 'ਚ ਉਹਨਾਂ ਅਧਿਕਾਰੀਆਂ ਨੂੰ ਫਿਰ ਚੰਗੇ ਚੰਗੇ ਜ਼ਿਲ੍ਹੇ, ਚੰਗੇ ਚੰਗੇ ਅਹੁਦੇ, ਚੰਗੀਆਂ ਅਸਾਮੀਆਂ, ਚੰਗੀ ਮੋਟੀ ਕਮਾਈ ਕਰਨ ਵਾਲੇ ਏਰੀਏ ਦੇ ਦਿੱਤੇ ਜਾਂਦੇ ਆ। ਤਾਂ ਇਹ ਸਵਾਲ ਮਾਨ ਸਰਕਾਰ ਨੂੰ ਹੈ, ਜਿਹੜੇ ਕਿ ਲਗਾਤਾਰ ਇਹ ਕਹਿੰਦੇ ਆ ਕਿ ਅਸੀਂ ਕੱਟੜ ਇਮਾਨਦਾਰ ਹਾਂ, ਬਗਾਨੇ ਤਾਂ ਕੀ ਅਸੀਂ ਆਪਣਿਆਂ ਨੂੰ ਵੀ ਨਹੀਂ ਬਖਸ਼ਦੇ। ਤਾਂ ਹੁਣ ਤੁਸੀਂ ਦੇਖ ਹੀ ਸਕਦੇ ਹੋ ਕਿ ਕਿਵੇਂ ਜਿਹੜੇ ਬੰਦਿਆਂ ਦੇ ਉੱਤੇ ਭ੍ਰਿਸ਼ਟਾਚਾਰ ਦੇ ਦੋਸ਼ ਰੰਗੇ ਹੱਥੀਂ ਫੜੇ ਗਏ ਹੋਣ, ਉਹ ਬੰਦਿਆਂ ਨੂੰ ਫਿਰ ਗਿਫਟ ਦੇ ਵਿੱਚ ਇੱਕ ਜਗ੍ਹਾ ਤੇ ਕੰਮ ਕਰਦੇ ਚਾਰ ਚਾਰ ਜ਼ਿਲ੍ਹੇ ਦਿੱਤੇ ਜਾਣ, ਤਾਂ ਸਵਾਲ ਬਣਦਾ ਜਿਹੜਾ ਕਰਨਾ ਉਹ ਲਾਜ਼ਮੀ ਬਣਦਾ। ਪਰ ਇਹਨਾਂ ਚੀਜ਼ਾਂ ਦੇ ਉੱਤੇ ਮਾਨ ਸਾਹਿਬ ਦੀ ਸਰਕਾਰ ਜਵਾਬ ਨਹੀਂ ਦਿੰਦੀ। ਵਿਧਾਨ ਸਭਾ ਦੇ ਵਿੱਚ ਹੋਰ ਮੁੱਦਿਆਂ ਦੇ ਉੱਤੇ ਜਵਾਬ ਹੈ, ਭ੍ਰਿਸ਼ਟਾਚਾਰ ਦੇ ਉੱਤੇ, ਨਸ਼ਿਆਂ ਦੇ ਉੱਤੇ ਮਾਨ ਸਾਹਿਬ ਜਵਾਬ ਕਦੇ ਦਿਖਾਈ ਨਹੀਂ ਦਿੰਦੇ, ਬੋਲਦੇ ਕਦੇ ਦਿਖਾਈ ਨਹੀਂ ਦਿੰਦੇ। ਤਾਂ ਇੱਥੇ ਹੁਣ ਉਹਨਾਂ ਨੂੰ ਜਵਾਬ ਦੇਣਾ ਚਾਹੀਦਾ ਹੈ ਕਿ ਉਹਨਾਂ ਨੇ ਅਜਿਹਾ ਕਿਉਂ ਕੀਤਾ। ਆਪਣੇ ਆਪ ਨੂੰ ਕੱਟੜ ਇਮਾਨਦਾਰ ਅਖਵਾਉਣ ਵਾਲੀ ਭਗਵੰਤ ਸਿੰਘ ਮਾਨ ਦੀ ਸਰਕਾਰ ਦਾ ਇੱਕ ਹੋਰ ਕਾਰਾ ਸਾਹਮਣੇ ਆਇਆ ਹੈ ਕਿ ਇੱਕ ਭ੍ਰਿਸ਼ਟਾਚਾਰ ਦੇ ਦੋਸ਼ਾਂ ਦਾ ਸਾਹਮਣਾ ਕਰ ਰਹੇ ਮੋਟਰ ਵਹੀਕਲ ਇੰਸਪੈਕਟਰ ਨੂੰ ਮਾਨ ਸਰਕਾਰ ਨੇ ਕਾਰਵਾਈ ਤਾਂ ਕੀ ਕਰਨੀ ਸੀ, ਉਲਟਾ 4 ਜ਼ਿਲ੍ਹਿਆਂ ਦੀ ਜ਼ਿੰਮੇਵਾਰੀ ਦੇ ਦਿੱਤੀ ਹੈ। ਜਿਸ ਮੋਟਰ ਵਹੀਕਲ ਇੰਸਪੈਕਟਰ ਕੋਲ ਇੱਕ ਜ਼ਿਲ੍ਹੇ ਦੀ ਜ਼ਿੰਮੇਵਾਰੀ ਹੁੰਦੀ ਹੈ ਤੇ ਉਹਦੇ ਵਿੱਚ ਵੀ ਪਟਿਆਲਾ ਰੇਂਜ ਦੀ ਜਿਹੜੀ ਹੈ ਵਿਜੀਲੈਂਸ ਦੀ ਟੀਮ ਉਹਨਾਂ ਨੂੰ ਰੰਗੇ ਹੱਥੀਂ ਰਿਸ਼ਵਤ ਲੈਂਦਿਆਂ ਫੜ ਲੈਂਦੀ ਹੈ। ਤਾਂ ਮਾਨ ਸਰਕਾਰ ਇਹ ਦਸੰਬਰ 2024 ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਰੰਗੇ ਹੱਥੀਂ ਫੜਿਆ ਜਾਂਦਾ ਹੈ। ਤਾਂ ਮਾਨ ਸਰਕਾਰ ਨੇ ਹੁਣ ਉਹਨਾਂ ਨੂੰ ਗਿਫਟ ਦਿੰਦਿਆਂ, ਭ੍ਰਿਸ਼ਟਾਚਾਰੀ ਅਫਸਰ ਨੂੰ ਗਿਫਟ ਦਿੰਦਿਆਂ 4 ਜ਼ਿਲ੍ਹਿਆਂ ਦਾ ਚਾਰਜ ਦੇ ਦਿੱਤਾ ਹੈ। ਜਾਣਕਾਰੀ ਲਈ ਦੱਸ ਦਈਏ ਕਿ ਫਿਰੋਜ਼ਪੁਰ ਵਿਖੇ ਜਿਹੜੇ ਮੋਟਰ ਵਹੀਕਲ ਇੰਸਪੈਕਟਰ ਹੁਣ ਤਾਇਨਾਤ ਕੀਤੇ ਗਏ ਨੇ, ਉਹਨਾਂ ਤੇ 2 ਦਸੰਬਰ 2024 ਦੇ ਵਿੱਚ 14,000 ਰੁਪਏ ਰਿਸ਼ਵਤ ਲੈਂਦਿਆਂ ਉਹਨਾਂ ਨੂੰ ਰੰਗੇ ਹੱਥੀਂ ਕਾਬੂ ਕੀਤਾ ਗਿਆ ਸੀ। ਉਲਟਾ ਉਹਨਾਂ ਤੇ ਇੱਕ ਵੱਡੀ ਕਾਰਵਾਈ ਤਾਂ ਕੀ ਕਰਨੀ ਸੀ, ਉਹਨਾਂ ਨੂੰ ਖੂੰਜੇ ਤਾਂ ਕੀ ਲਾਉਣਾ ਸੀ, ਮਾਨ ਸਰਕਾਰ ਨੇ ਉਹਨਾਂ ਨੂੰ ਫਿਰੋਜ਼ਪੁਰ ਦੇ ਵਿੱਚ ਨਿਯੁਕਤ ਕਰ ਦਿੱਤਾ ਗਿਆ MVI ਦੇ ਤੌਰ ਦੇ ਉੱਤੇ, ਤੇ ਨਾਲ ਹੀ ਉਹਨਾਂ ਨੂੰ ਫਰੀਦਕੋਟ, ਫਾਜ਼ਿਲਕਾ ਤੇ ਸ਼੍ਰੀ ਮੁਕਤਸਰ ਸਾਹਿਬ ਦਾ ਵਾਧੂ ਚਾਰਜ ਦਿੱਤਾ ਗਿਆ। ਇੱਥੇ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਇਹਨਾਂ ਜ਼ਿਲ੍ਹਿਆਂ ਦਾ ਕੰਮ ਦੇਖ ਰਹੇ MVI ਨੂੰ 2025 ਵਿੱਚ ਫਰੀਦਕੋਟ ਦੀ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਸੀ। ਇਹ ਖਬਰ ਲੱਗੀ ਹੈ ਫਿਰੋਜ਼ਪੁਰ ਤੋਂ, ਲਗਾਈ ਹੈ ਅਜੀਤ ਦੇ ਪੱਤਰਕਾਰ ਗੁਰਿੰਦਰ ਸਿੰਘ ਨੇ, ਤੇ ਉਹਨਾਂ ਨੇ ਇਹ ਦਾਅਵਾ ਕੀਤਾ ਕਿ ਜਿਹੜੇ MVI ਨੂੰ ਪਹਿਲਾਂ ਹੀ ਵਿਜੀਲੈਂਸ ਨੇ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਫੜਿਆ, ਉਸ ਨੂੰ ਖੂੰਜੇ ਤਾਂ ਕੀ ਲਾਉਣਾ ਸੀ, ਉਸ ਤੇ ਕਾਰਵਾਈ ਸਖਤ ਤਾਂ ਕੀ ਕਰਨੀ ਸੀ, ਉਲਟਾ ਉਸ ਨੂੰ 4 ਜ਼ਿਲ੍ਹਿਆਂ ਦਾ ਚਾਰਜ ਦੇ ਦਿੱਤਾ। ਇਹ ਫਿਰ ਕਿਹੜੀ ਭ੍ਰਿਸ਼ਟਾਚਾਰ ਖਿਲਾਫ ਕਾਰਵਾਈ ਹੈ? ਇਸੇ ਤੋਂ ਪਹਿਲਾਂ ਕਈ ਘਟਨਾਵਾਂ ਵਾਪਰੀਆਂ। ਇੱਕ ਦੋ AIG ਜਾਂ ਕਹਿ ਲਈਏ ਕਿ SSP rank ਦੇ ਤੇ ਇੱਕ ADGP rank ਦੇ ਅਧਿਕਾਰੀ, ਜਿਹੜੇ ਕਿ ਵਿਜੀਲੈਂਸ ਦੇ ਮੁਖੀ ਵੀ ਸਨ, ਤੇ ਦੋ ਵਿਜੀਲੈਂਸ ਦੇ ਜਿਹੜੇ ਹੈ ਉਹ SSP ਸਨ, ਉਹਨਾਂ ਤੇ ਕਾਰਵਾਈ ਕੀਤੀ ਗਈ ਸੀ। ਬਾਅਦ ਦੇ ਵਿੱਚ ADGP ਨੂੰ ਤਾਂ ਹਾਲੇ ਵੀ ਬਹਾਲ ਨਹੀਂ ਕੀਤਾ, ਪਰ ਦੋਨਾਂ ਅਫਸਰਾਂ ਨੂੰ ਬਹਾਲ ਕਰਕੇ ਬਿਕਰਮ ਸਿੰਘ ਮਜੀਠੀਆ ਦਾ ਕੇਸ ਦੇ ਦਿੱਤਾ ਸੀ ਇੱਕ ਅਫਸਰ ਨੂੰ ਉਹਨਾਂ ਚੋਂ। ਤਾਂ ਇਸੇ ਤਰੀਕੇ ਦੇ ਨਾਲ ਭ੍ਰਿਸ਼ਟਾਚਾਰੀਆਂ ਦੇ ਉੱਤੇ ਕਾਰਵਾਈ ਕਰਕੇ ਬਾਅਦ ਦੇ ਵਿੱਚ ਮਾਨ ਸਰਕਾਰ ਉਹਨਾਂ ਨੂੰ ਤੋਹਫੇ ਵੀ ਦਿੰਦੀ ਹੈ। ਆਪਣੇ ਹੀ ਮੰਤਰੀ ਵਿਜੇ ਸਿੰਗਲਾ, ਜਿਨ੍ਹਾਂ ਦੇ ਉੱਤੇ ਖੁਦ ਮੁੱਖ ਮੰਤਰੀ ਨੇ ਕਿਹਾ ਕਿ ਮੇਰੇ ਕੋਲੇ ਆਡੀਓ ਆਈ ਹੈ, ਤੇ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਆ ਰਿਪੋਰਟ ਪੇਸ਼ ਕਰ ਦਿੱਤੀ ਗਈ ਕਿ ਉਹਨਾਂ ਤੇ ਹੁਣ ਕੋਈ ਕਾਰਵਾਈ ਨਹੀਂ ਕਰਵਾਉਣੀ। ਭਗਵੰਤ ਸਿੰਘ ਮਾਨ ਨੇ ਉਹ ਤੇ ਤਰਕ ਦਿੰਦਿਆਂ ਕਿਹਾ ਕਿ ਉਹਨਾਂ ਦੀ ਆਡੀਓ ਮੈਚ ਨਹੀਂ ਹੋਈ ਫੋਰੈਂਸਿਕ ਦੇ ਵਿੱਚ। ਤਾਂ ਫਿਰ ਤੁਸੀਂ ਕਰ ਕੀ ਰਹੇ ਸੀ? ਕੀ ਤੁਸੀਂ ਕਿਸੇ ਦੀ ਭੇਜੀ ਆਡੀਓ ਬਿਨਾਂ ਤੱਥਾਂ ਦੀ ਜਾਂਚ ਕੀਤੇ ਸਿੱਧਾ ਹੀ ਪਰਚਾ ਕਰਵਾ ਦਿੱਤਾ ਸੀ? ਉਦੋਂ ਤੁਹਾਨੂੰ ਕਿਉਂ ਨਹੀਂ ਪਤਾ ਲੱਗਿਆ ਕਿ ਇਹ ਆਡੀਓ ਸਹੀ ਨਹੀਂ ਹੈ? ਤੇ ਫਿਰ ਜਿਹੜੇ ਬੰਦੇ ਨੇ ਤੁਹਾਨੂੰ ਇਹ ਆਡੀਓ ਭੇਜੀ ਸੀ, ਕੀ ਉਹਦੇ ਤੇ ਕਾਰਵਾਈ ਕਰਾਉਂਗੇ ਕਿ ਤੁਹਾਡੀ ਵਜ੍ਹਾ ਨਾਲ ਸਾਡੇ ਇੱਕ ਮੰਤਰੀ ਦਾ ਕਰੈਕਟਰ ਖਤਮ ਹੋਇਆ, ਉਹਦੇ ਚਰਿੱਤਰ ਦੇ ਉੱਤੇ ਸਵਾਲ ਉੱਠੇ ਆ? ਪਰ ਨਹੀਂ, ਇੱਥੇ ਸਵਾਲ ਇਹੀ ਖੜਾ ਹੁੰਦਾ ਹੈ ਕਿ ਕੀ ਇਹ ਸਭ ਕੁਝ ਲੋਕਾਂ ਦੇ ਵਿੱਚ ਹਵਾ ਬਣਾਉਣ ਲਈ ਜਾਂ ਲੋਕਾਂ ਤੇ ਇੱਕ ਪ੍ਰਭਾਵ ਪਾਉਣ ਲਈ ਕੀਤਾ ਜਾ ਰਿਹਾ ਹੈ? ਅਸਲ ਦੇ ਵਿੱਚ ਕਾਰਵਾਈਆਂ ਹੋ ਨਹੀਂ ਰਹੀਆਂ। ਮੋਟਰ ਵਹੀਕਲ ਇੰਸਪੈਕਟਰ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ ਕਿ ਜਿਹੜੀਆਂ ਕਮਰਸ਼ੀਅਲ ਵਾਹਨ ਆ, ਉਹਨਾਂ ਦੀ ਪਾਸਿੰਗ ਉਹਨੇ ਕਰਨੀ ਹੁੰਦੀ ਹੈ, ਉਹਨਾਂ ਨੂੰ ਸਰਟੀਫਿਕੇਟ ਉਹਨੇ ਜਾਰੀ ਕਰਨਾ ਹੁੰਦਾ ਹੈ। ਤੇ ਮੋਟਰ ਵਹੀਕਲ ਇੰਸਪੈਕਟਰ ਦੀ ਜਿਸ ਤਰੀਕੇ ਦੇ ਨਾਲ ਇੱਕ ਜਗ੍ਹਾ ਉਹ ਬੰਦਾ ਰਿਸ਼ਵਤ ਲੈਂਦਾ ਫੜਿਆ ਜਾਂਦਾ ਹੈ ਤੇ ਉਹਨੂੰ ਬਾਅਦ ਦੇ ਵਿੱਚ 4-4 ਜ਼ਿਲ੍ਹੇ ਦਿੱਤੇ ਜਾਂਦੇ ਆ, ਤਾਂ ਫਿਰ ਇਹਦਾ ਮਤਲਬ ਹੈ ਕਿ ਉਹਨੂੰ ਇਹ 4 ਜ਼ਿਲ੍ਹੇ ਦੇਣ ਪਿੱਛੇ ਕਾਰਨ ਵੀ ਪੁੱਛਿਆ ਜਾਣਾ ਚਾਹੀਦਾ ਹੈ। ਤੇ 4 ਜ਼ਿਲ੍ਹਿਆਂ ਦੇ ਵਿੱਚੋਂ ਜਿਹੜਾ ਬੰਦਾ ਇੱਕ ਜ਼ਿਲ੍ਹੇ ਦੇ ਵਿੱਚੋਂ ਪੈਸੇ ਲੈਂਦਾ ਹੈ ਤੇ ਹੁਣ 4 ਜ਼ਿਲ੍ਹਿਆਂ 'ਚ ਤਾਂ ਮੋਟੀ ਕਮਾਈ ਕਰੇਗਾ, ਉਹਨੂੰ ਜਿਹਦੇ ਇੱਕ ਵਾਰ ਮੂੰਹ ਨੂੰ ਖੂਨ ਲੱਗ ਜਾਵੇ, ਕੀ ਗਾਰੰਟੀ ਹੈ ਵੀ ਉਹ ਬੰਦਾ ਇਹ ਚੀਜ਼ ਨੂੰ ਨਹੀਂ ਕਰੇਗਾ? ਤਾਂ ਇੱਥੇ ਸਵਾਲ ਇਹੀ ਖੜਾ ਹੁੰਦਾ ਹੈ ਕਿ ਫਿਰ ਕਿਹੜੇ ਭ੍ਰਿਸ਼ਟਾਚਾਰੀਆਂ ਖਿਲਾਫ ਕਾਰਵਾਈ ਹੋ ਰਹੀ ਹੈ? ਪੋਸਟਰ ਬਣਾਉਣ ਲਈ, ਸੋਸ਼ਲ ਮੀਡੀਆ ਤੇ ਪਾਉਣ ਲਈ, ਮੀਡੀਆ 'ਚ ਚਰਚਾ ਕਰਾਉਣ ਲਈ ਕੀ ਸਿਰਫ ਇੰਨੀ ਕੁ ਕਾਰਵਾਈ ਹੁੰਦੀ ਹੈ? ਤੇ ਬਾਅਦ 'ਚ ਉਹਨਾਂ ਅਧਿਕਾਰੀਆਂ ਨੂੰ ਫਿਰ ਚੰਗੇ ਚੰਗੇ ਜ਼ਿਲ੍ਹੇ, ਚੰਗੇ ਚੰਗੇ ਅਹੁਦੇ, ਚੰਗੀਆਂ ਅਸਾਮੀਆਂ, ਚੰਗੀ ਮੋਟੀ ਕਮਾਈ ਕਰਨ ਵਾਲੇ ਏਰੀਏ ਦੇ ਦਿੱਤੇ ਜਾਂਦੇ ਆ। ਤਾਂ ਇਹ ਸਵਾਲ ਮਾਨ ਸਰਕਾਰ ਨੂੰ ਹੈ, ਜਿਹੜੇ ਕਿ ਲਗਾਤਾਰ ਇਹ ਕਹਿੰਦੇ ਆ ਕਿ ਅਸੀਂ ਕੱਟੜ ਇਮਾਨਦਾਰ ਹਾਂ, ਬਗਾਨੇ ਤਾਂ ਕੀ ਅਸੀਂ ਆਪਣਿਆਂ ਨੂੰ ਵੀ ਨਹੀਂ ਬਖਸ਼ਦੇ। ਤਾਂ ਹੁਣ ਤੁਸੀਂ ਦੇਖ ਹੀ ਸਕਦੇ ਹੋ ਕਿ ਕਿਵੇਂ ਜਿਹੜੇ ਬੰਦਿਆਂ ਦੇ ਉੱਤੇ ਭ੍ਰਿਸ਼ਟਾਚਾਰ ਦੇ ਦੋਸ਼ ਰੰਗੇ ਹੱਥੀਂ ਫੜੇ ਗਏ ਹੋਣ, ਉਹ ਬੰਦਿਆਂ ਨੂੰ ਫਿਰ ਗਿਫਟ ਦੇ ਵਿੱਚ ਇੱਕ ਜਗ੍ਹਾ ਤੇ ਕੰਮ ਕਰਦੇ ਹੋ, 4-4 ਜ਼ਿਲ੍ਹੇ ਦਿੱਤੇ ਜਾਣ, ਤਾਂ ਸਵਾਲ ਬਣਦਾ ਜਿਹੜਾ ਕਰਨਾ ਉਹ ਲਾਜ਼ਮੀ ਬਣਦਾ। ਪਰ ਇਹਨਾਂ ਚੀਜ਼ਾਂ ਦੇ ਉੱਤੇ ਮਾਨ ਸਾਹਿਬ ਦੀ ਸਰਕਾਰ ਜਵਾਬ ਨਹੀਂ ਦਿੰਦੀ। ਵਿਧਾਨ ਸਭਾ ਦੇ ਵਿੱਚ ਹੋਰ ਮੁੱਦਿਆਂ ਦੇ ਉੱਤੇ ਜਵਾਬ ਹੈ, ਭ੍ਰਿਸ਼ਟਾਚਾਰ ਦੇ ਉੱਤੇ, ਨਸ਼ਿਆਂ ਦੇ ਉੱਤੇ ਮਾਨ ਸਾਹਿਬ ਜਵਾਬ ਕਦੇ ਦਿਖਾਈ ਨਹੀਂ ਦਿੰਦੇ।
ਬੋਲਦੇ ਕਦੇ ਦਿਖਾਈ ਨਹੀਂ ਦਿੰਦੇ, ਤਾਂ ਇੱਥੇ ਹੁਣ ਉਹਨਾਂ ਨੂੰ ਜਵਾਬ ਦੇਣਾ ਚਾਹੀਦਾ ਹੈ ਕਿ ਉਹਨਾਂ ਨੇ ਅਜਿਹਾ ਕਿਉਂ ਕੀਤਾ।